ਲਓ ਵੀ ਮਿੱਤਰੋ, ਮਾਰੋ ਮਾਰ ਪਈ ਪਈ ਪੈਟਰੋਲ ਪੰਪਾਂ।
ਉਧਰੋਂ ਬਿੰਦਰ ਦਾ ਵਿਆਹ, ਉਧਰੋਂ ਪੈਟਰੋਲ ਡੀਜ਼ਲ ਬੰਦ ਕਰਤਾ ਕਿ ਸਿਆਪਾ ਕਰ ਮੋਦੀ ਜੀ ਨੇ।
ਉਧਰੋਂ ਪੈਟਰੋਲ ਡੀਜ਼ਲ ਬੰਦ ਕਰ
ਮੈਂ ਕਿਹਾ ਫੇਰ ਇੱਕ ਝਟਕਾ ਦੇਦਾ ਤਗੜਾ, ਵੇਲਾ ਜਨਤਾ ਨੂੰ ਵੇਲਾ ਲੈ। ਓਏ ਉਧਰ ਵੇਖੀ, ਉਹਦੇ ਮੁੱਕੀਆਂ ਪੈਣ ਵਾਲੀਆਂ ਹੀ ਆ ਬਸ।
ਹਾਂ ਐ ਆ ਭਰਾਵਾ।
ਕਹੋ ਚੱਲਾ ਫੁੱਲ ਕਿੰਨਾ ਅੱਜ ਲੈ ਚੱਲੇ ਮਾਰਜਨ ਨੱਪਦਾ।
ਹੋਰ
ਲਓ ਵੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਤੇ ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਬਿੰਦਰਾ ਕਿਵੇਂ ਆ? ਉਧਰੋਂ ਬਿੰਦਰ ਦਾ ਵਿਆਹ, ਉਧਰੋਂ ਪੈਟਰੋਲ ਡੀਜ਼ਲ ਬੰਦ ਕਰਤਾ ਕਿ ਸਿਆਪਾ ਕਰ।
ਉਧਰੋਂ ਪੈਟਰੋਲ ਡੀਜ਼ਲ ਬੰਦ ਕਰਤਾ।
ਅਸੀਂ ਕਿ ਗੱਡੀਆਂ ਕਾਹ ਤੇ ਲੈ ਕੇ ਜਾਣੀਆਂ ਵਾ ਪਾਣੀ ਤੇ?
ਉਹ ਹੀ ਤੇ ਗੱਲ ਏ।
ਬਸ ਔਖਾ ਹਾਲ ਯਾਰ, ਕੋਈ ਨਹੀਂ, ਉਧਰ ਤਾਂ ਮਸ਼ੀਨ ਹੀ ਲੈ ਕੇ ਲੱਕੋ ਜਨਤਾ ਵੇਖੀ। ਮੋਦੀ ਜੀ ਨੇ ਮੈਂ ਕਿਹਾ ਫੇਰ ਇੱਕ ਝਟਕਾ ਦੇਦਾ ਤਗੜਾ, ਵੇਲਾ ਜਨਤਾ ਨੂੰ ਵੇਲਾ ਲੈ। ਹਾਲ ਆ ਕੁਝ ਬੁਰਾ ਹਾਲ ਕਰਤਾ।
ਅੱਧਾ ਤੇ ਨਹੀਂ ਰਲੇ, ਪਰ ਲੋਕਾਂ ਨੇ ਘਰੇ ਜੋੜ ਲੈਣਾ।
ਸਾਡੇ ਬੰਦੇ ਪੂਰੀਆਂ ਵਿਆਹੁੰਤਾਂ, ਸਾਡੇ ਬੰਦੇ ਵਿਆਹੁੰਤਾਂ ਪੂਰੀਆਂ ਲਾਉਂਦੇ ਵੀ ਕਿਤੇ ਨਾ ਕਿਤੋਂ ਮਿਲ ਜੇ ਡੀਜ਼ਲ ਪੈਟਰੋਲ, ਪਰ ਹੋਵੇ ਕਿ ਬਾਈ ਨੂੰ ਖਿੱਚਣ ਤੇ ਹੋਏ ਪਏ। ਉਹ ਹਾ ਉਹ ਹਾਲਾ ਹਾਲਾ ਹਾਲਾ, ਇਹ ਨਹੀਂ ਮਿਲਣਾ। ਵਾਕਈ ਗੱਲ ਵੀ ਸਹੀ, ਭਲਾ ਸ਼ਾਮ ਨੂੰ ਹੜਤਾਲ ਖੁੱਲ ਜੇ, ਪਰ ਨਾ ਮੁਲਕ ਦਾ ਔਖਾ ਕੰਮ। ਕਿਵੇਂ ਆ? ਓਹੋ, ਬੁਰਾ ਹਾਲ ਹੋਇਆ ਪਿਆ ਇੱਧਰ ਤੇ, ਮਾਰੋ ਮਾਰ ਲੱਗੀ ਇਹਦੇ। ਉਹ ਭੈਣ ਜੋ ਧੱਕੇ ਮੁੱਕੀ ਪੈਣ ਲੱਗ ਪਏ, ਵੇਖੀ ਬੁੜੇ ਜੇ ਗਲ ਪੈਂਦਾ ਵਿੱਚ ਸਾਡੇ ਦੋਧੀ ਸਾਹਿਬ ਵੀ ਆ। ਉਹ ਕੈਨੀਆਂ ਪੰਜ ਪੰਜ ਲੀਟਰ ਵਾਲੀਆਂ ਚੱਕੀ ਫਿਰਦੇ ਸਾਰੇ। ਓਏ ਉਧਰ ਵੇਖੀ, ਉਹਦੇ ਮੁੱਕੀਆਂ ਪੈਣ ਵਾਲੀਆਂ ਹੀ ਆ ਬਸ।
ਹਾਂ,
ਹੁਣ ਸੈਮ ਨੇ ਜਿਵੇਂ ਰੋਟੀਆਂ ਦੇਣ ਗਿਆ ਨੀ ਮੁੱਕੀਆਂ ਪਈਆਂ,
ਬਸ ਤੈਨੂੰ ਕਿਹਾ ਪੰਜ ਸੱਤ ਮਿੰਟ ਹੋਰ ਆ, ਜਿਹਨੇ ਨਾ ਨਾ ਤੇਲ ਇੱਕ ਦਿਨ ਨੂੰ ਪਾਇਆ ਤੇ ਕਸੋਲ ਦੇ ਫਿਰ ਕਹਿਣਾ।
ਇੱਥੇ ਲੜਾਈ ਚੱਲਣੀ, ਉਹ ਪੰਪ ਨਾ ਪੱਟ ਕੇ ਲੈ ਜਾਣ ਭੈਣ ਦੇ ਵੀਰ ਕਿਤੇ।
ਭਰਾਵਾ ਤੁਸੀਂ ਭਰਾਵਾ ਤਿੰਨ ਕੈਨ ਲਏ, ਇੱਕ ਨਹੀਂ ਭਰੀ ਚੱਲਿਆ ਸੀ ਤੇ ਤੁਸੀਂ ਤਿੰਨ ਲਾ ਕੇ ਲਿਆਏ।
ਔਖਾ ਔਖਾ ਕੰਮ, ਇਹ ਨਹੀਂ ਮਿਲਣਾ ਤੇਲ ਤੂਲ ਇਹਨਾਂ ਨੂੰ।
ਗੱਡੀਆਂ ਗੱਡੀਆਂ ਚੋਂ ਕੱਢੀਆਂ, ਮੈਂ ਤਾਂ ਕਹਿੰਦਾ ਜਿਹੜਾ ਭਰਾ ਚੱਲ ਜਾਂਦਾ ਉਹਦੀ ਗੱਡੀ ਚੋਂ ਕੱਢ ਲਗੇ ਪਾਉਣ ਲੱਗ ਗਏ ਐ, ਫੇਰ ਭਾਵੇਂ ਕੋਈ ਹੱਲ ਹੋ ਜੂ।
ਆਹੋ, ਕੱਢਣਾ ਹੀ ਪੈਣਾ।
ਮੁਸ਼ਕ ਆਉਣ ਦਾ ਲਾਹਣ ਦਾ।
ਰਿਵਿਊ ਔਖਾ, ਬੁਰਾ ਹਾਲ ਹੀ ਹੈ ਨਾ।
ਇਹ ਹੁਣ ਇੱਥੇ ਲੜਾਈ ਹੋਣ ਵਾਲੀ ਆ।
ਹੋਣ ਵਾਲੀ ਬਸ।
ਉਧਰ ਵੇਖ ਲੈ ਕੰਮ।
ਗੱਡੀਆਂ ਵਾਲੇ ਸਾਰੇ ਚੱਲ ਗਏ ਹੁਣ, ਸ਼- ਸ਼- ਭੀੜ ਘਟ ਗਈ ਆ। ਸਬਰ ਦਾ ਫਲ ਮਿੱਠਾ ਵਾ।
ਹਾਂ ਹਾਂ
ਤੇ ਅੱਜ ਇੱਥੇ ਵੈਲਿਊ ਪਤਾ ਲੱਗ ਜਾਂਦੇ, ਸਭ ਬਰਾਬਰ ਆ ਇੱਥੇ ਅੱਜ, ਕੋਈ ਕੰਪਰੋਮਾਈਜ਼ ਨਹੀਂ ਤਗੜੇ ਮਾੜੇ ਬੰਦੇ ਨਾਲ।
ਹਾਂ, ਉਹ ਵੇ ਮੁੱਕੀਆਂ ਮੁੱਕੀਆਂ ਚੱਲਣ ਦਈਆਂ ਹੀ ਉਧਰ।
ਪਰ ਸਬਰ ਦਾ ਬਿੱਲ, ਸਬਰ ਦਾ ਸਬਰ ਦਾ ਫਲ ਮਿੱਠਾ ਤਾਂ ਨਹੀਂ, ਮੁੱਕੀਆਂ ਜ਼ਰੂਰ ਆ।
ਉਹ ਖਿੱਚ ਲਿਆ, ਖਿੱਚ ਲਿਆ ਮੈਨੂੰ ਲੱਗਦਾ ਥੱਲੇ ਵੱਜ ਗਏ।
ਉਹ ਲਾ ਲਿਆ ਉਹਨਾਂ ਨੇ ਪੰਪ ਤੋਂ।
ਓਏ ਤੂੰ ਐ ਕਰ, ਪਰੋਂ ਦੀ ਜਾ ਕੇ ਇੱਟ ਚਲਾ ਦੇ ਵਿੱਚ, ਵੇਖੀ ਚਪੜੇ ਚਬੜੀ ਆਪੇ ਹੀ ਹੋ ਜਾਣਾ ਸਾਰਾ ਕੰਮ। ਓਏ ਓਏ ਉਹ ਲੜ ਪਿਆ, ਓਏ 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 ਲੜ ਪਿਆ ਲਾਡੀ।
ਤਲਵੀਰ ਪੈ ਗਿਆ, ਪੈ ਗਿਆ ਪੰਗਾ ਪੈ ਗਿਆ।
ਓਏ ਓਏ ਲਾਡੀ ਦਾ ਪੈ ਗਿਆ ਪੇਚਾ, ਪੈ ਗਿਆ, ਪੈ ਗਿਆ ਕੰਮ ਬਈ।
ਪੇਚਾ ਪੈ ਜਾਣਾ।
ਰੋਕੋ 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 ਬਈ, ਰੋਕੋ ਇਹਨਾਂ ਨੂੰ।
ਮੁੱਕੀਆਂ ਸੇ ਕੁੱਟੇਗਾ।
ਹਾਂ
ਉਹ ਲੜ ਪਈ, ਲੜ ਪਈ।
ਹੋ ਗਿਆ ਕੰਮ ਚੱਲ।
ਲਓ ਵੀ ਮਿੱਤਰੋ, ਮਾਰੋ ਮਾਰ ਪਈ ਪਈ ਪੈਟਰੋਲ ਪੰਪਾਂ ਤੇ। ਦੋ ਤਿੰਨ ਬੰਦੇ ਤਾਂ ਲੜ ਵੀ ਹਟੇ, ਤਾਂ ਵੇਖਣਾ ਵੀਡੀਓ ਦੇ ਵਿੱਚ ਆ ਪੂਰਾ ਜੋਰਾਂ ਸ਼ੋਰਾਂ ਤੇ ਪੈਟਰੋਲ ਪੰਪ ਚੱਲਣ ਦਿਆ ਵਾ। ਬੰਦੇ ਖਿੱਚੀ ਫਿਰਦੇ ਕੰਮ ਨੂੰ।
ਇੱਧਰ ਵੇਖ ਸਕਦੇ ਭੀੜ, ਗੱਡੀਆਂ ਤੇ ਗੱਡੀਆਂ ਲੱਗੀ ਹੁੰਦੀਆਂ ਹੀ ਆ। ਮੰਗਤੇ ਇਹਨਾਂ ਨੇ ਅੱਠ ਅੱਠ ਦਸ ਦਸ ਬੰਦਿਆਂ ਦਾ ਤੇਲ ਲੈ ਚੱਲੇ ਦੋਵੇਂ, ਦਸਾਂ ਦਾ ਇਹ ਲੈ ਜਾਣਾ ਦਾ।
ਹਾਂ
ਤੁਸੀਂ ਮਾੜੀ ਮਾੜੀ ਸ਼ਰਮ ਕਰੋ, ਕਿਸੇ ਘਰ ਬਾਲ ਲੈਣ ਦੋ।
ਬਾਈ, ਵੱਡਾ ਡਰਮ ਭਰਾਇਆ ਸੀ ਤਿੰਨ ਸੌ ਲੀਟਰ ਵਾਲਾ, ਤਿੰਨ ਸੌ ਲੀਟਰ ਵਾਲਾ ਡਰਮ ਆ, ਸਵੇਰੇ ਹੀ ਭਰਾ ਕੇ ਲੈ ਗਏ।
ਤੁਹਾਡੇ ਕੋਲ ਤੇਲ ਹੈਗਾ ਹਨਾ? ਆ ਦੇ ਦਿਓ ਵੀਰੇ ਭਾਵੇਂ।
ਅਸੀਂ ਤਾਂ ਮਹਾਰਾਜੇ ਆ, ਮਹਿੰਗਾ ਦਵਾਂਗੇ ਅਸੀਂ, ਪੰਜ ਰੁਪਏ ਮਹਿੰਗਾ ਤੇਲ ਦਵਾਂਗੇ
ਇਹਨੂੰ ਅਜੇ ਸਵੇਰੇ ਤੇਲ ਦਿੱਤਾ ਪੰਪ ਵਾਲਿਆਂ ਨੇ।
ਆ ਇਹਨੂੰ ਰਾਤੀ ਵੀ ਦਿੱਤਾ ਤੇਲ।
ਜੇ ਕਿਸੇ ਨੇ ਲੈਣਾ। ਉਧਰੋਂ ਪ੍ਰਦੀਪ ਨਹੀਂ,
ਇੱਧਰ ਭੀੜ ਵੇ, ਪਰਾਂ ਦੇ ਗੱਡੀਆਂ ਲੱਗ ਗਈਆਂ, ਇੱਧਰੋਂ ਐ ਨੂੰ ਲੱਗ ਗਿਆ ਸਾਰਾ।
ਓਏ ਇੱਧਰ ਦਾ ਵੇਖ, ਉਹ ਟੂਈ ਮੁੱਕੇ ਮਾਰ ਗਿਆ ਕਹਿੰਦੇ ਮਾਲਕ ਦਾ ਕੋਈ
ਅੱਜ ਉਹ ਕੀ ਕਹਿੰਦਾ, ਕਹਿੰਦੇ ਬਾਲਕ ਨੇ ਉੱਕੀਆਂ ਮਾਰ ਗਿਆ।
ਤੇਲ ਨਹੀਂ ਦੇਣ ਡਿਆ। ਹਾਂ, ਕਹਿੰਦਾ ਕਹਿੰਦਾ ਭੀੜ ਚ ਮੁੱਕੀਆਂ ਮਾਰ ਗਿਆ, ਕਹਿੰਦਾ ਤੇਲ ਨਹੀਂ ਦੇਣ ਡਿਆ।
ਉਹ ਇਹ ਗੱਲ ਅੱਗੇ ਨਹੀਂ ਬੰਦੇ ਕਹਿੰਦੇ ਹੁੰਦੇ ਧੁੰਦ 'ਚ ਕੁਝ ਚਪੇੜਾ ਮਾਰ ਗਿਆ ਅੱਜ ਭੀੜ 'ਚ।
ਅੱਗੇ ਨਾਲੋਂ ਭੀੜ ਘਟ ਗਈ, ਲੋਕਾਂ ਦਾ ਸਬਰ ਟੁੱਟ ਗਿਆ ਹੁਣ ਖੜ ਖੜ ਕੇ।
ਨਹੀਂ, ਆਪਣਾ ਨਹੀਂ ਟੁੱਟਣਾ, ਆਪਣੇ ਸਬਰ ਜੀ ਆਏ ਹਜੇ।
ਆਪਾਂ ਡਟੇ ਰਹਿਣਾ।
ਆਪਾਂ ਧਰਨਾ ਲਾਇਆ ਜਿੰਨਾ ਚਿਰ ਇੱਕ ਪੈਟਰੋਲ ਦਾ ਤੇ ਇੱਕ ਡੀਜ਼ਲ ਦਾ ਕੈਨਾ ਨਾ ਭਰੀਚੇਗਾ, ਇਹ ਨਹੀਂ ਉੱਠਣਾ ਇੱਥੋਂ।
ਹਾਂ, ਮੋਟੇ ਨੇ ਧਰਨਾ ਲਾ ਕੇ ਬਹਿ ਗਏ ਆ।
ਜਗ੍ਹਾ ਦਾ ਪ੍ਰਬੰਧ ਕਰ ਲੈਨੇ ਆਪਾਂ।
ਸਾਡੀ ਤਾਂ ਸਾਡੀ ਮੰਗ ਸਾਨੂੰ ਤੇਲ ਦਿੱਤਾ ਜਾਏ, ਸਾਡੀ ਬਸ ਇਹ ਮੰਗ ਏ।
ਓਏ ਇੱਥੇ ਅੱਗ ਬਾਲ ਲਈਏ,
ਪੰਪ ਵਾਲ ਦੀਏ ਸਾਰਾ।
ਇਹ
ਅੱਗ ਬਾਲ ਲਈਏ ਤਾਂ ਅੱਗ ਹੱਥ ਸੇਕ ਲਈਏ ਝੱਟ, ਠੰਡ ਬੜੀ ਏ।
ਪੰਪ ਫੂਕ ਦੋ।
ਉਹ ਲੈ ਤੇਲ ਦਾ ਦੇਣ ਨਹੀਂ ਦੇ ਫਿਰ ਕੋਨਾ ਕੋਨਾ ਕਰ।
ਇਹ ਬੰਦੇ ਜਿਹੜੇ ਸਕੀਮਾਂ ਲਾ ਲਾ ਲਿਜਾਂਦੇ ਨਾ ਪੰਜਾਹ ਪੰਜਾਹ ਲੀਟਰ, ਮੈਂ ਸਾਰਿਆਂ ਦੀਆਂ ਵੇਖੀ ਟੈਂਕੀਆਂ ਚ ਉਹਨਾਂ ਨੇ ਕੱਢ ਲਿਆਂਦਾ ਤਾਂ ਕਹੀਂ ਉਹ ਨਾ ਦਿੱਤਾ ਆਪਾਂ ਨੂੰ ਕਿਸੇ ਨੇ ਤੇਲ, ਮੈਂ ਇਹਨਾਂ ਦੀਆਂ ਟੈਂਕੀਆਂ ਸੂਏ ਮਾਰ ਉਹਨੇ ਭੈਣ ਚੋਦ ਲੀਕ ਹੁੰਦੇ ਫਿਰ ਡੋਲਦਾ ਫਿਰ ਤੇਲ ਇੱਥੇ।
ਹਾਂ, ਉਹ ਉਹ ਸਹੀ ਫਾਇਰ ਬ੍ਰਿਗੇਡ ਆ, ਦੂਜੀ ਅੱਗ ਜੀ ਲੈ ਕੇ ਵਿੱਚ ਦੀ ਲੰਘ ਜੇ ਸਾਰੇ ਭੱਜ ਜਾਣੇ ਨਾ।
ਵਾਹ ਓਏ ਉਹ ਲੈ ਕੇ ਆਏ ਭੱਜ ਓਏ ਦੂਜੇ ਚੰਗਾੜ ਜੀ ਜਿਹੜੀ ਏ।
ਪੰਪ ਕੈਨੀਆਂ ਸੱਟ ਕੇ ਵੇਖੀ ਭੱਜਦੇ। ਅੱਜ ਤਾਂ ਬਾਈ ਸੋਨੇ ਨੂੰ ਮਹਿੰਗਾ
ਮਿਲਿਆ ਡੀਜ਼ਲ ਕੇ ਪੈਟਰੋਲ?
ਕੀ ਆ ਇਹ ਪੈਟਰੋਲ?
ਪੈਟਰੋਲ ਆ।
ਫਿਰ ਮੇਰੀ ਗੱਲ ਸੁਣ ਓਏ, ਮੇਰੀ ਗੱਲ ਸੁਣ,
ਆ ਇਹਨੇ ਦੁਨੀਆ ਜਿੱਤ ਲਈ, ਦੁਨੀਆ ਜਿੱਤ ਲਈ ਇਹ ਬੰਦੇ ਨੇ
ਤੂੰ ਦਸ ਰੁਪਏ, ਉਹ
ਓਏ
ਅੱਜ ਕਰੋੜਾਪਤੀ।
ਤੂੰ ਦਸ ਰੁਪਏ ਦੁਕਾਨ ਤੇ ਮਹਿੰਗਾ ਵੇਚਣਾ।
ਤੈਨੂੰ ਨੀ ਚੱਲ ਪਰਾਲੀ ਉਹਲੇ,
ਓਏ ਇਹਦੀ ਇਹਦੀ ਦੁਕਾਨ ਆ।
ਇਹਨੂੰ ਲੈ ਚੱਲ ਪਰਾਂ ਉਹਲੇ।
ਇਹਦੀ ਦੁਕਾਨ ਏ, ਇਹਨੇ ਦੁਕਾਨ ਤੇ ਦਸ ਰੁਪਏ ਮਹਿੰਗਾ ਵੇਚਣਾ।
ਇਹ ਦਸ ਹਜ਼ਾਰ ਰੁਪਏ ਲੀਟਰ ਵਿਕਣਾ ਇਹ। ਉਹ ਵੇਖ ਲੈ,
ਜਾ ਚੱਲ ਜਾ, ਅਸੀਂ ਸਾਈਕਲ ਚਲਾ ਲਾਂਗੇ, ਅਸੀਂ ਸਾਈਕਲ ਚਲਾ ਲਾਂਗੇ।
ਤੈਨੂੰ ਪਰਾਲੀ ਉਹਲੇ ਲਈ ਚੱਲੀਏ।
ਦੋ
ਇਹਨੂੰ ਕਿਡਨੈਪ ਕਰੋ, ਭੱਜਾ ਨਾ ਜਾਵੇ ਕਿਤੇ। ਓਏ ਤੂੰ ਬਾਡੀਗਾਰਡ ਲੈ ਕੇ ਘੁੰਮ।
ਦੋ ਸੌ ਰੁਪਏ ਲੀਟਰ ਕਰਤਾ
ਇੱਥੋਂ ਹੀ ਨਿਕਲਦੇ ਹੀ ਕਰਤਾ, ਉੱਥੋਂ ਨਿਕਲਦੇ ਹੀ ਦੋ ਸੌ ਕਰਤਾ।
ਗਏ ਗਏ ਲੋਕ। ਜਦੋਂ ਆ ਗੱਡੀ ਇੱਕ ਅੱਧੀ ਨਿਖੜ ਗਈ, ਹੁਣ ਮੈਂ ਬੰਦਾ ਬੈਠਾ ਆਪਣਾ, ਉਹਨੂੰ ਕਹਿਣਾ ਚਲਾਓ ਮਸ਼ੀਨ ਤੇ ਪਾਓ।
ਹੈਗਾ ਨਾ ਤੇਲ ਚ ਤਾਂ। ਬਸ ਖੜਾ ਰਹਿ ਚੁੱਪ ਕਰਕੇ, ਤੇਰੇ ਸਹਾਰੇ ਹੀ ਮੈਂ ਖੜਾ ਵਾਂ, ਠੀਕ ਆ ਨਾ?
ਹੈਗਾ
ਤੇਰੇ ਵਿਆਹ ਦੀ ਮੈਂ ਤਾਂ ਹੀ ਹੁਣ ਸਾਰੇ ਵਲੌਗ ਪਾਉਣੇ ਆ ਬੰਦੇ ਦੇ ਵਿਆਹ ਦੇ। ਦੱਸ ਦਿਓ ਜੇ ਸੌ ਕਮੈਂਟ ਕਰਤਾ ਨਾ ਤੁਸੀਂ ਆਹ ਵਲੌਗ ਦੇ ਥੱਲੇ, ਇਹਦੇ ਵਿਆਹ ਦੇ ਕੱਲਾ ਕੱਲਾ ਵਲੌਗ ਪਾਵਾਂਗੇ, ਠੀਕ ਆ ਨੇ?
ਮੋਢੇ ਨੂੰ ਮੋਢਾ ਹੁੰਦਾ।
ਨੌ ਕਟਾਉਣ ਤੱਕਰ ਵੀ ਲੋਕਾਂ ਦੀ ਭੀੜ ਦੇ ਵਿੱਚ ਮੋਟਾ, ਠੀਕ ਆ।
ਔਖਾ ਬਾਈ ਤੇ ਮਿਲ ਗਿਆ।
ਪੰਪ ਦਾ ਅੱਜ ਬਈ ਇਹ ਤਾਂ ਸੁਨਿਆਰਿਆਂ ਨੂੰ ਮਹਿੰਗਾ ਕੰਮ। ਭੀੜ ਵੇਖ ਸਕਦੇ ਤੁਸੀਂ। ਮੋਟਾ ਨੇੜੇ ਆ ਪੈ ਗਿਆ ਸੀ ਚਾਰ ਹਜ਼ਾਰ ਦਾ।
ਨੌ ਸੌ ਚਾਰ ਰੁਪਈਏ ਹੀ
ਮੋਟੇ ਲੈ ਲਿਆ ਕੰਮ ਤੂੰ ਵੀ।
ਲਾਗੇ ਆ ਗਏ, ਲਾਗੇ ਆ ਗਏ।
ਅੱਜ ਬਣ ਗਏ ਤੁਸੀਂ ਕਰੋੜਾਂਪਤੀ ਜਿਨ੍ਹਾਂ ਨੇ ਤੇਲ ਪਵਾ ਲਿਆ। ਲੈ ਬਈ ਪੈਸੇ ਦੇ ਦੇ ਆ,
ਅੰਕਲ ਐ ਕਰਨਾ, ਇਹ ਨਾਲ ਬੋਡੀਗਾਰਡ ਵੀ ਲੈ ਆਉਣੇ, ਇੰਨਾ ਤੇਲ ਕੱਲਾ ਲਿਜਾਏਗਾ ਕਿਵੇਂ?
ਬਾਡੀਗਾਰਡ ਲਿਆਂਦੇ ਨਾਲ, ਤੇਲ ਜ਼ਿਆਦਾ ਲੈ ਲਿਆ।
ਰਾਹ ਚੋਂ ਖੋਹ ਲੈਣਾ,
ਤੁਸੀਂ ਪੁੱਤਰ ਤੁਸੀਂ ਨਾ ਲਿਆਓਗੇ ਨਾਲ ਹੈ
ਖੋਹ ਲੈ, ਖੋਹ ਲੈਣਾ ਜੇ ਰਾਹ ਨੂੰ।
ਆਈ ਤਾਂ ਆਪ ਖੋ, ਆਈ ਆਪ ਖੋਣ ਵਾਲੇ ਜੋ ਅੱਜ।
ਪਾ ਤਾਂ ਲਈਏ। ਮੇਰੀ ਗੱਲ ਸੁਣ, ਵਿੱਚ ਕਹਿਣ ਦੇ ਪਾਲ ਗਏ ਵੰਡਿਆ ਜਾਣਾ ਉਂਝ ਹੀ।
ਚਲੋ ਬਈ
ਚਾਰ ਹਜ਼ਾਰ ਦਾ ਪਾ ਦੇ
ਲੈ ਆ ਵੇ ਮੁੰਡਾ ਕਹਿੰਦਾ ਬਣਾਤੀ ਬਣਾਤੀ।
ਹੈ, ਬਣਾ ਲਈ ਬਣਾ ਲਈ ਐ।
ਲੈ ਆ ਭਰਾਵਾ।
ਕਹੋ ਚੱਲਾ ਫੁੱਲ ਕਿੰਨਾ ਅੱਜ ਲੈ ਚੱਲੇ ਮਾਰ ਜਾਂ ਨੱਪਦਾ ਚੱਕ ਦੀ ਗਰੀਬੀ।
ਹੋਰ ਲੈ ਗਏ ਕਿ।
ਅੱਜ ਨੀਂਦ ਵਧੀਆ ਆਉਣੀ ਆ, ਭਾਵੇਂ ਸਵੇਰ ਨੂੰ ਪੁੱਟ ਰੈਸਟ ਖੁੱਲ ਜੇ।
ਆਹੋ ਚਲੋ ਵੱਖਰੀ ਗੱਲ ਆ, ਇੱਕ ਵਾਰੀ ਤਾਂ ਭਾਈ ਮਾਰੋ ਮਾਰ ਲੱਗ ਗਈ ਨਾ,
ਮੋਟਾ ਕਹਿਣ ਕਰ ਨੇੜੇ ਭਰਾ, ਬਹੁਤ ਟਾਈਮ ਲੱਗ। ਸ਼ਾਬਾਸ਼ ਮੋਟਿਆ ਤੇਰਾ। ਹੋ ਅੱਜ ਨਹੀਂ ਦਲੀਪ ਨੇ ਅੱਖ ਚੱਕਣੀ।
ਹੈਲੋ।
ਕਰ ਦਿੰਦੇ ਕਰ ਦਿੰਦੇ ਤੇਰੀ ਸ਼ਕਲ ਵੇਖੀ ਆ, ਸ਼ਕਲ ਵੇਖੀ ਤੇਰੀ ਮੋਟਾ, ਜੇ ਤਾਂ ਤੂੰ ਜਿੱਤ ਲਿਆ।
ਅੱਜ ਔਖਾ।
ਮ ਯਾਰ ਲੈ
ਅੱਜ ਵੀਰ ਬਣਿਆ, ਸਾਡੀ ਗੱਲ ਮੰਨ ਲਾ, ਮੰਨ ਲਾ। ਇੰਨਾ ਕੀ ਦੇ ਦੇ ਪੈਟਰੋਲ ਸਾਨੂੰ, ਇੰਨਾ ਕੀ ਦੇ ਦੇ।
ਬਸ ਬਾਹਲਾ ਹੀ ਮੰਗਿਆ ਨਹੀਂ। ਬੈਗ ਦੀ ਨਹੀਂ ਬਾਹਲੀ ਡਿਮਾਂਡ ਨਹੀਂ ਸਾਡੀ।
ਕਰ ਲਾ ਵੀਰ ਬਣਿਆ, ਤੇਰੇ ਵੀਰ ਬਣਿਆ ਤੇਲ ਉਹ ਦੇ ਦੇ ਯਾਰ।
ਇਹ ਦੋ ਕੇ ਓਏ ਮੇਰੀ ਗੱਲ ਸੁਣ, ਹਾਂ
ਉਹ ਜਿੰਨੇ ਦਾ ਪੈਂਦਾ ਸੌ ਦਾ ਪੈ ਜੂ,
ਹਾਂ ਹਾਂ ਸੌ ਦਾ ਪੈ ਜੂ।
ਪਾ ਦੇ। ਜਿੱਤ ਲਿਆ ਮੋਰਚਾ ਤੂੰ, ਸ਼ਕਲੋਂ ਤਾਂ ਲੱਗਦਾ ਨਹੀਂ ਤੈਨੂੰ ਕੋਈ ਤੇਲ ਪਾਣੀ ਦੇ ਦੇਵੇ।
ਐ ਹੀ ਆ ਤੈਨੂੰ ਪਤਾ।
ਇੰਨੇ ਨੇ ਪੈਟਰੋਲ, ਵਾਹ
ਆ ਵੇ ਉਹਨੇ ਜੇ ਲੈ ਗਿਆ ਉਹ
ਲੈ ਲਿਆ ਕੰਮ।
ਆਪਣੀ ਬੋਤਲ ਨਾ ਗਵਾ ਜੇ।
ਭਾਊ ਵੇਖ ਸਕਦੇ ਇੱਥੇ ਕਿਵੇਂ ਮਾਰੋ ਮਾਰ ਲੱਗੀ ਪਈ ਆ, ਵਿਚਾਰੇ ਪੰਪ ਵਾਲਿਆਂ ਦੇ ਕੱਪੜੇ ਪਾੜਨ ਲਈ ਤਿਆਰ ਲੋਕ ਬੈਠੇ ਆ, ਕੋਈ ਹਾਲ ਨਹੀਂ, ਕਾਲੋ ਕਾਲ।
ਅੱਜ ਦੋ ਚੈਨਲਾਂ ਤੇ ਬਹਿਣਗੇ ਬਲੌਗ।
ਹਾਂ ਲੋਕਾਂ ਨੂੰ ਵਿਖਾਇਆ ਜਾਵੇ ਵੀ ਆ ਕੀ ਕੀਤਾ ਜੇ ਮੋਦੀ ਸਾਹਿਬ। ਇਹੋ ਜਿਹੀ ਗੰਦੀ ਸਰਕਾਰ ਨਹੀਂ ਵੇਖੀ ਕਦੇ ਜਿਹਨੇ ਇੰਨਾ ਧੱਕਾ ਕੀਤਾ ਹੋਵੇ ਗਰੀਬਾਂ ਨਾਲ।
ਰੂਲ ਉੱਥੇ ਬਣਾਉਂਦੇ ਆ, ਸਿਆਪਾ ਪੰਜਾਬ 'ਚ ਪੈ ਗਿਆ।
ਆਹੋ ਇਹ ਤਾਂ ਗੱਲ ਆ, ਸੱਪ ਸਿਆਪਾ ਸਾਰੇ ਪਾਸੇ ਹੀ ਪਾ ਦਿੰਦੇ ਆ।
ਦਿੱਲੀ ਬੈਠੇ ਫਸਲਾਂ ਦਾ ਰੇਟ ਲਾਉਣ ਵਾਲੇ ਹੋ।
ਉਧਰ ਕਹਿੰਦੇ ਸਰੋਵਰ ਨਹੀਂ ਤੁਰ ਕੇ ਆ ਰਹੇ ਨੇ, ਗੱਡੀ ਖਿਲਾਰਤੀ ਰੋਡ ਦੇ ਉੱਤੇ।
ਕਿਆ ਇਹ ਰੋਕ ਤੁਰ ਕੇ ਹੋ ਗਿਆ ਚੰਡੀਗੜ੍ਹ ਆਉਂਦਾ।
ਹਾਂ ਤੁਰ
ਫੁੱਲ ਜ਼ੋਰ ਲੱਗਾ ਆ, ਚੱਲ ਰਹੀ ਜੇ ਤੇਲ ਮਿਲ ਸਕਿਆ ਆਪਾਂ ਨੂੰ, ਕੋਸ਼ਿਸ਼ ਆ।
ਹਾਂ ਨਹੀਂ ਕੋਸ਼ਿਸ਼ ਹੀ ਆ ਪਰ ਨਹੀਂ ਮੈਨੂੰ ਲੱਗਦਾ ਔਖਾ ਹੋਈ ਪਿਆ,
ਚੱਕ ਨਹੀਂ ਰਿਹਾ ਫੋਨ।
ਔਖਾ ਕੰਮ। ਨਹੀਂ ਚੱਕਦੇ ਹੁਣ ਫੋਨ ਛੱਡ ਕੇ।
ਓਏ ਉਧਰ ਮੱਖੀਆਂ ਪੈਣ ਡਈਆਂ, ਤੂੰ ਫੋਨ ਚੱਕਣ ਦੀ ਗੱਲ ਕਰਨ ਡਿਆ। ਓਏ ਹੋ ਮੋਟੇ ਨੇੜੇ।
ਉਹ ਭੈਣ ਕੈਨਾ ਹੀ ਨਾ ਲੈ ਜੇ ਆਪਣਾ ਕੋਈ ਚੱਕ ਕੇ, ਕੈਨਾ ਫੜੋ।
ਆ ਦੇਖਿਆ ਮਿਹਨਤਾਂ, ਆ ਮਿਹਨਤਾਂ ਬੋਲਦੇ ਕਰੋੜਾਪਤੀ ਬੰਦਾ ਜਾ ਰਿਹਾ ਅੱਜ। ਆ ਕਰੋੜਾਪਤੀ ਜਿਹੜਾ ਤੇਲ ਆ ਗਿਆ, ਲੈ ਲਿਆ ਕੰਮ ਆਪਾਂ।
ਉਹ ਤੁਸੀਂ ਕਿੰਨੇ ਖੁਸ਼ ਆ।
ਆ ਬੋਤਲ ਭਰ ਜੇ ਮੈਂ ਫੋਨ
ਇਹ ਵੀ ਜਿਹੜਾ ਲਾਲ ਉਹ ਗੱਲ ਮੈਂ
ਓਏ ਢੱਕਣ ਦੇ, ਢੱਕਣ ਦੇ। ਆ ਜਾ ਤਿੰਨ ਕਿੰਨੀ ਕੱਢ ਬਈ, ਲੈ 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 ਕੰਮ ਅਸੀਂ
ਆ ਵੇਖੀ ਭਾਊ ਵੇਖੀ ਗਈ ਲੱਤ।
ਭਰਾਲੇ ਭਰਾਲੇ ਕਹਿਣ ਬਲਕਰਨ ਹੁਣ ਚੱਕ ਕੇ ਵਿਖਾ ਦੇ ਖੁਸ਼ੀ ਚ। ਓਏ ਮੋਟਾ ਚੱਕ ਲਾ।
ਲਓ ਵੀ ਚਾਰ ਹੁਣ ਬਾਡੀਗਾਰਡ ਵੀ ਮੰਗਾ ਲਓ ਮੇਰੇ ਵਾਸਤੇ।
ਵਾਹ ਠੀਕ ਆ ਮਗਾਲੇ।
ਗੱਡੀ ਤੇ ਤੁਸੀਂ ਤਾਂ ਮੌਤ ਨੂੰ
ਹੁਣ ਗੁੱਗੂ ਆ ਜਾ ਇੱਧਰ, ਤੂੰ ਵੇਖੀ ਧਿਆਨ ਨਾਲ ਢੋਲ ਹੀ ਨਾ ਲਈ ਕੋਈ, ਖੁਸ਼ੀ ਚ ਢੋਲ ਹੀ ਨਾ ਬੈਠੀ।
ਸਾਰੇ ਸ਼ਿਰੇ ਟੁੱਟ ਚੱਲੇ ਸੀ, ਲੈ ਚੱਲੇ ਸੀ ਲੱਕੋ।
ਕਹਿੰਦੇ ਇੱਧਰ ਮਿੱਤਰੋ, ਕਹਿੰਦੇ ਗਰੀਬੀ ਚੱਕਦੀ ਆ, ਗਰੀਬੀ ਚੱਕਦੀ, ਚੱਕਦੀ ਗਰੀਬੀ।
ਚੱਕ ਦੀ ਚੱਕ ਦੀ ਗਰੀਬੀ ਜੰਗ ਜਿੱਤ ਲਈ ਦੁਨੀਆ ਪੈਸੇ ਦੇ ਕੇ ਆਉਂਦੇ ਆ ਉਹ ਫਰੀ ਲੰਗਰ ਥੋੜੇ ਲਾਏ ਆ।
ਗੁੱਗੂ ਹੁਣੀ ਅਜੇ ਉੱਥੇ ਹੀ ਆ ਬਈ ਲਾਈਨ ਚ। ਕੈਸ਼ੀਅਰ ਉਹ ਕੈਸ਼ ਦੇ ਕੇ ਹੁਣ ਕਹਿੰਦੇ ਥੋੜਾ ਜਿਹਾ ਮੁਸਕਰਾਏ ਵੀ ਗੱਲ ਬਣ ਗਈ।
ਪੱਟੂ ਉੱਤੋਂ ਦੀ ਉਹ ਤਿਲ ਪਵਾਉਂਦੇ ਆ।
ਉਹਦੀ ਉਹ ਤੇਲ ਪਾਉਂਦਾ ਹੀ ਔਖੇ ਹੋ ਗਏ। ਉਹ ਨੀ ਹਾਲ ਇਹਨਾਂ ਦਾ ਵੀ, ਲਾਲਾ ਲਾਲਾ ਹੋਈ ਜਾਂਦੀ ਉਧਰ। ਪੂਰਾ ਜੱਦੋ ਜਹਿਦ ਲੱਗੀ ਹੋਈ ਬਈ ਤੇਲ ਪਿੱਛੇ। ਸਾਰਾ ਮੁਲਕ ਇਹ ਇਕੱਠਾ ਹੋਇਆ ਵਾ। ਉਵੇਂ ਭਲਾ ਸਾਰਿਆਂ ਨੂੰ ਆਵਾਜ਼ ਮਾਰ ਲਈ, ਕੋਈ ਇਕੱਠਾ ਨਹੀਂ ਹੁੰਦਾ। ਹੁਣ ਤੇਲ ਪਿੱਛੇ ਵੇਖ ਕਿੰਨੇ ਇਕੱਠੇ ਹੋਏ ਫਿਰਦੇ। ਤੇਲ ਲੈਣਾ ਤੇਲ, ਇਹ ਭਰ ਲਿਆ ਭਰ ਲਿਆ ਭਰ ਲਿਆ। ਨਹੀਂ ਹਲੇ ਖਾਲੀ ਹੱਥ ਹੀ ਲਈ ਫਿਰਦੇ ਆ, ਇਹ ਨਹੀਂ ਮਿਲਦਾ ਮੁਲਦਾ ਪਿਆ ਤੇਲ ਹਲੇ। ਲੈ ਗੱਗੂ ਓਏ, ਚੱਲ ਝੂਟਾ ਕੱਢ ਕੇ ਆਈਏ ਤੇ।
ਹੂੰ
ਹਾਰ ਹੁਰ ਲਾਏ ਆ, ਟੌਪ ਦਾ ਕੰਮ, ਤੇਲ ਹੁਣ ਆਪਣਾ ਵਾਧੂ, ਟੈਨਸ਼ਨ ਫ੍ਰੀ। ਟੈਂਕੀ ਇਹਦੀ ਫੁੱਲ ਕਰਾ ਲਈ ਸੀ ਪਹਿਲਾਂ ਹੀ। ਹੁਣ ਅਸੀਂ ਇੱਕ ਝੂਟਾ ਕੱਢ ਕੇ ਵੇਖਾਂਗੇ। ਆ ਗੱਡੀ ਕਰੀਏ ਸਾਈਡ ਤੇ ਨਾ, ਚੜ ਜਾ ਉੱਤੇ। ਹੂੰ ਲੈ ਉਹ ਹਰਜੀਤ ਕੌਰ ਵੀ ਤੁਰੀ ਆਉਂਦੀ, ਕਹਿੰਦੀ ਵੇਖਣ।
ਹੂੰ ਇਹਨੂੰ ਵੀ ਲੈ ਲਾਂਗੇ ਨਾਲ ਹੀ।
ਇਹਨੇ ਬਾ ਸਾਈਡ ਤੇ ਨਾਲ ਹੈਂ। ਡਾਂਗ ਦਾ ਕੀ ਕੰਮ ਹੋਇਆ, ਰਾਹ 'ਚ ਸਾਈਡ ਤੇ ਕਰਨ ਲਈ।
ਨਹੀਂ, ਹੁਣ ਇਹਨੂੰ ਕਿੱਧਰ ਲੈ ਤੁਰਿਆ ਵਾਂ?
ਝੂਟਾ ਲੈਣ ਚੱਲਾ।
ਚੁੱਪ ਕਰਕੇ ਇਹਨੂੰ ਅੰਦਰ ਲਾ ਦੇ।
ਕਿਉਂ?
ਅੱਗੇ ਡੀਜ਼ਲ ਤਾਂ ਤੇਰਾ ਬਾਪੂ ਮਿਲਦਾ ਨਹੀਂ ਪਿਆ ਤੇ ਮੁੜ ਕੇ ਇਹਦੇ 'ਚ ਕਿੱਥੋਂ ਪਾਉਣਾ ਵਾ?
ਫੁੱਲ ਕਰਾਈ ਟੈਂਕੀ ਕੱਲ।
ਇਹ ਵੀ ਗੱਲ ਤਾਂ ਸਹੀ ਆ।
ਕੱਲ ਫੁੱਲ ਕਰਾਈ, ਅੱਜ ਤਾਂ ਨਹੀਂ ਕਰਾਈ। ਕੀ
ਹੁਣ
ਮੁੱਕ ਜਾਣਾ ਗੱਗੂ।
ਪਤਾ ਕਿੰਨੇ ਦਿਨ ਹੜਤਾਲ ਰਹਿਣੀ ਹੈ ਜੇ।
ਹੁਣ ਟਰੈਕਟਰ ਤੋਂ ਤਾਰ ਦੇ ਪੈਣਾ ਤੇ ਜਿੱਦਣ ਚੱਲ ਪਈ ਮਸ਼ੀਨ ਉਦੋਂ ਟਰੈਕਟਰ ਤੋਂ ਕਿਸੇ ਨੂੰ ਤਾਰਨ ਨਹੀਂ।
ਉਦੋਂ ਤੈਨੂੰ ਤਾਂ ਹੀ ਰੱਖਣਾ, ਉਧਰ ਰੋਟੀ ਵੀ ਉੱਤੇ ਹੀ ਖਵਾਵਾਂਗੇ,
ਚੱਲ ਚੱਲ, ਇਹਨੂੰ ਅੰਦਰ ਲਾ ਉੱਥੇ।
ਚਾਹ ਪਾਣੀ ਵੀ ਉੱਤੇ ਹੀ। ਇੱਕ ਇੱਥੇ ਪਿੱਛੇ ਮਗਰ ਤੈਨੂੰ ਟਾਇਲਟ ਵੀ ਬਣਾ ਦੇਣਾ, ਟਾਇਲਟ ਵੀ ਉੱਤੇ ਹੀ।
ਅੰਦਰ ਤਾਂ ਲਾਉਣਾ,
ਹਾਂ ਕੀ?
ਸਟਾਰਟ ਕਰੀ ਜਾਂਦੇ ਫੇਰ ਵੇਲਾ ਰੋਕਦੇ ਗੱਗੂ।
ਅੰਦਰ ਲਾਉਣ ਲੱਗਾ ਅੰਦਰ। ਹਾਂ, ਕਿੱਦਾਂ ਠੂਆਂ ਹੀ ਬਣੀ ਰਹਿੰਦੀ ਚੱਤੋ
ਚੱਲ ਲਾ ਇਹਨੂੰ ਅੰਦਰ।
ਹੂੰ ਚੱਲ ਇਹਨੂੰ ਮੈਂ ਕਰਾਂ ਸਾਈਡ ਤੇ ਵਾੜੋ ਇਹਨੂੰ।
ਪੈਰ।
ਤੁਹਾਡੇ ਘਰੇ ਨਵੀਂ ਚੀਜ਼ ਨਾ ਅਜੇ ਕੋਈ, ਉਹਦੇ ਚਾਹ ਹੀ ਕਰ ਜਾਂਦੇ ਇਹਦਾ।
ਪਰਾਂ ਕਰ।
ਚਲੋ ਵੀ ਚਲੋ, ਚਲੋ ਵੀ ਚਲੋ,
ਹੁਣ ਕੰਮ ਬੋਰੀਆਂ ਵੀ ਚੱਕਣੀਆਂ ਵਾ।
ਬੋਰੀਆਂ ਵੀ ਚੱਕ ਲੈਨੇ ਆ, ਗੱਲ ਆ ਕੋਈ। ਹਰਜੀਤ ਕੌਰ ਜੀ ਟੈਨਸ਼ਨ ਕਿਉਂ ਲੈ ਰਹੇ ਤੁਸੀਂ ਆਪਣੇ ਹੁੰਦੇ? ਉਹ ਚ ਤਿੰਨ ਕੈਨੇ ਭਰ ਕੇ ਰੱਖਤੇ ਆ। ਹੁਣ ਸਕਾਰਪੀਓ ਫੁੱਲ ਆ,
ਸਕਾਰਪੀਓ ਫੁੱਲ ਆ।
ਤੇ ਸਵਿਫਟ ਚ
ਉਹਦੀ ਵੀ ਟੈਂਕੀ ਉਹ ਨਹੀਂ ਮਿਲਿਆ, ਪੈਟਰੋਲ ਨਹੀਂ ਮਿਲਿਆ ਜੇ।
ਪੈਟਰੋਲ ਔਖਾ, ਪੈਟਰੋਲ ਦਾ ਉਹਨੂੰ ਮਾਰ ਲੈ ਤੇ ਨਾਲੇ ਬਾਈ ਮੇਰੀ ਗੱਲ ਸੁਣ ਲਓ।
ਪੈਟਰੋਲ ਦਾ ਬਾਹਲਾ ਔਖਾ, ਪੈਟਰੋਲ ਇਹਨੂੰ ਲਾ ਦੇ ਹੁਣ ਸਾਈਡ ਤੇ ਦੋ ਤਿੰਨ ਦਿਨ।
ਉਹ ਸੱਚ ਹਾਂ, ਸਾਰੇ ਮਿੱਤਰਾਂ ਭਰਾਵਾਂ ਨੇ ਕਹਿਣਾ ਕਿ ਟਰੈਕਟਰ ਆਪਣਾ ਕਦ ਲਿਆ। ਬਾਈ ਇਹ ਥੋੜੇ ਦਿਨਾਂ ਸਰਪ੍ਰਾਈਜ਼ ਦੇਵਾਂਗੇ ਕਿਹੜੀਆਂ ਚੀਜ਼ਾਂ ਲਈ ਆਇਆ ਵਾ। ਇੱਕ ਵਲੌਗ ਹੀ ਪਹਿਲਾਂ ਪਾਇਆ, ਸ਼ਾਇਦ ਕਈਆਂ ਨੂੰ ਪਤਾ ਹੋਵੇ, ਮੱਕੀ ਬੀਜਣ ਵਾਲੀ, ਕਿਉਂਕਿ ਆਪਣਾ ਕੰਮ ਹੈਗਾ ਸਾਈਲੇਜ ਵਾਲਾ।
ਹਾਂ
ਤੇ ਮੱਕੀ ਬੀਜਣ ਵਾਲੀ ਇਹਦੇ ਮਗਰ ਕੰਡੀਆਂ ਹੁੰਦੀ।
ਹਾਂਜੀ,
ਕੋਡਿੰਗ ਕਰਾ ਲਈ ਆਪਣੇ ਮਿੱਤਰ ਤੋਂ।
ਕੁਛ ਹੋਰ ਨਹੀਂ ਕਰਾ ਲਿਆ ਜੇ?
ਮੇਰਾ ਵਿਆਹ ਕਰ ਦੋ ਬਸ।
ਤੇਰੀ ਕੋਡਿੰਗ ਹੀ ਨਹੀਂ ਹੁੰਦੀ ਰਹਿੰਦੀ ਗੀ।
ਉਦੋਂ ਤਾਂ ਕਹਿੰਦੇ ਮੈਂ ਚਾਹ ਬਣਾਉਣੀ ਸਿੱਖ ਲਈ, ਹੁਣ ਵਿਆਹ ਨਹੀਂ ਕਰਾਉਣਾ।
ਆ ਚਾਹ ਬਣਾਉਣ ਲੱਗਾ, ਗੈਸ ਮੁੱਕ ਗਿਆ।
ਆਵੇ ਮੰਮੀ ਦੇ ਕੋਲ ਹੀ ਪਿਆ।
ਹਾਂ ਗੋਲੀ ਨਾ ਮਾਰ ਦਈਏ ਇਹਨੂੰ।
ਹਾਂ।
ਆਹ ਪੈਟਰੋਲ ਨਹੀਂ ਮਿਲਣਾ, ਪੈਸੇ ਲੈ ਲੈ ਤੂੰ ਆਪਦੇ, ਅੱਜ ਹੀ ਲੈ ਲੈ ਭਾਵੇਂ।
ਆਹੋ। ਲਓ ਵੀ, ਬਹੁਤ ਬਹੁਤ ਧੰਨਵਾਦ ਅੱਜ ਦਾ ਵਲੌਗ ਵੇਖਣ ਲਈ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। Thank you, love you, tata, bye bye.